ਪਤਨੀ ਨੂੰ ਮਨਾਉਣ ਜਾ ਰਹੇ ਪਤੀ ਦੇ ਨਾਲ ਵਾਪਰਿਆ ਹਾਦਸਾ। ਮੋਟਰਸਾਈਕਲ ਤੇ ਟਰੱਕ ਵਿਚਕਾਰ ਹੋਈ ਜ਼ਬਰਦਸਤ ਟੱਕਰ। ਸੜਕ ਹਾਦਸੇ ਦੇ ਵਿੱਚ ਵਿਅਕਤੀ ਦੀ ਹੋਈ ਦਰਦਨਾਕ ਮੌਤ। ਬੱਚਿਆਂ ਦੇ ਸਿਰ ਤੋਂ ਉੱਠਿਆ ਬਾਪ ਦਾ ਸਾਇਆ। ਮੋਗਾ ਰੋਡ ਤੇ ਇੱਕ ਭਿਆਨਕ ਹਾਦਸਾ ਵਾਪਰਦਾ, ਜਿਸ ਦੇ ਵਿੱਚ ਸਤਾਈ ਸਾਲਾ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਹਾਦਸਾ ਉਸ ਵੇਲੇ ਵਾਪਰਦਾ ਜਦੋਂ ਘਰ ਦੇ ਵਿੱਚ ਨਿੱਕੀ ਮੋਟੀ ਗੱਲ ਨੂੰ ਲੈ ਕੇ ਪਤਨੀ ਲੜ ਕੇ ਪੇਕੇ ਚਲੀ ਜਾਂਦੀ ਤਾਂ ਉਸ ਨੂੰ ਮਨਾਉਣ ਦੇ ਲਈ ਪਤੀ ਆਪਣੇ ਸਹੁਰੇ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਮੌਤ ਨੇ ਆਪਣੀ ਬੁੱਕਲ ਦੇ ਵਿੱਚ ਲੈ ਲਿਆ। ਤੁਹਾਨੂੰ ਦੱਸ ਦਈਏ ਟਰੱਕ ਹੇਠਾਂ ਆਉਣ ਦੇ ਨਾਲ ਨੌਜਵਾਨ ਦੀ ਮੌਤ ਹੋ ਗਈ। ਉਸ ਨੂੰ ਕੀ ਪਤਾ ਸੀ ਕਿ ਉਸਨੇ ਘਰ ਵਾਪਿਸ ਨਹੀਂ ਆਉਣਾ। ਦੱਸਿਆ ਜਾ ਰਿਹਾ ਹੈ ਕਿ ਉਸ ਦੀ ਚਾਰ ਮਹੀਨੇ ਦੀ ਬੇਟੀ ਤੇ ਡੇਢ ਸਾਲ ਦਾ ਬੇਟਾ ਵੀ ਹੈ, ਜਿਸ ਨੂੰ ਉਹ ਪਿੱਛੇ ਛੱਡ ਗਿਆ। ਮਗਰੋਂ ਪਰਿਵਾਰ ਵਾਲਿਆਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਦੇ ਨਾਲ ਗਏ ਦੋਸਤ ਨੇ ਦੱਸਿਆ ਕਿ ਮੋਟਰਸਾਈਕਲ ਤੇ ਆਪਣੀ ਪਤਨੀ ਨੂੰ ਮਨਾਉਣ ਜਾ ਰਿਹਾ ਸੀ ਤਾਂ ਰਸਤੇ ਦੇ ਵਿੱਚ ਪਹਿਲਾਂ ਕਾਰ ਦੇ ਨਾਲ ਟੱਕਰ ਹੁੰਦੀ ਹੈ ਤਾਂ ਉਸ ਤੋਂ ਬਾਅਦ ਟਰੱਕ ਦੇ ਨਾਲ ਟੱਕਰ ਹੋ ਜਾਂਦੀ ਹੈ। ਟੱਕਰ ਇੰਨੀ ਭਿਆਨਕ ਹੁੰਦੀ ਹੈ ਕਿ ਮੌਕੇ ਤੇ ਹੀ ਨੌਜਵਾਨ ਦੀ ਮੌਤ ਹੋ ਜਾਂਦੀ ਹੈ ਅਤੇ ਉਸ ਦਾ ਦੋਸਤ ਇੱਕ ਸਾਈਡ ਤੇ ਜਾ ਡਿੱਗਦਾ। ਮੌਕੇ ਤੇ ਪਹੁੰਚੀ ਪੁਲਿਸ ਦੀ ਟੀਮ ਨੇ ਲਾਸ਼ ਨੂੰ ਮੋਰਚਰੀ ਦੇ ਵਿੱਚ ਰਖਵਾ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਹ ਹਾਦਸਾ ਕਿਵੇਂ ਵਾਪਰਿਆ, ਨਾਲ ਗਏ ਦੋਸਤ ਨੇ ਦੱਸੀ ਸਾਰੀ ਘਟਨਾ, ਆਓ ਸੁਣਦੇ ਹਾਂ।
ਸਰ, ਅਸੀਂ ਮੈਂ ਲੁਧਿਆਣੇ ਦਾ ਰਹਿਣ ਵਾਲਾ, ਜਗਜੀਤ ਸਿੰਘ ਮੇਰਾ ਨਾਮ ਆ। ਇਹ ਮੇਰਾ ਦੋਸਤ ਸੀ, ਫਰੈਂਡ ਸੀ। ਇਹਦੀ ਜਨਾਨੀ ਦਾ ਥੋੜਾ ਜਿਹਾ ਝਗੜਾ ਜਿਹਾ ਸੀ, ਉਹ ਲੈਣ ਵਾਸਤੇ ਆਏ ਸੀ। ਅਸੀਂ ਲੈ ਕੇ ਜਨਾਨੀਆਂ ਨੂੰ ਬੱਸ 'ਚ ਬਿਠਾਤਾ ਏ, ਅਸੀਂ ਬਾਈਕ ਤੇ ਸੀ। ਬਾਈਕ ਅਸੀਂ ਲੈ ਕੇ ਜਾ ਰਹੇ ਸੀ, ਇੱਕ ਅੱਗੇ ਧਰਮ ਕੰਢਾ ਆਂਦਾ ਏ, ਉਹ ਕੰਢੇ ਦੇ ਵਿਚਕਾਰ ਇੱਕ ਗਲੀ ਆ। ਉਹ ਕਾਰ ਵਾਲਾ ਇੱਕਦਮ ਆਇਆ, ਕਾਰ ਦੇ ਵਿੱਚ ਬਾਈਕ ਵੱਜਾ। ਪਿੱਛੋਂ ਟਰਾਲਾ ਆ ਰਿਹਾ ਸੀ, ਕਾਰ ਹੈਗੀ ਸੀ ਤੇਜ਼। ਉਹ ਇੱਕਦਮ ਮੇਰੀਆਂ ਤਾਂ ਬਾਜ਼ੀਆਂ ਪੈ ਗਈਆਂ। ਉਹਦਾ ਬਾਈਕ ਸੀ, ਬਾਈਕ ਦਾ ਹੈਂਡਲ ਵੱਜ ਗਿਆ ਟਰਾਲੇ 'ਚ। ਉਹ ਟਰਾਲੇ ਦੇ ਅਗਲੇ ਚੱਕੇ ਤੇ ਘਿਸੜਦਾ ਹੀ ਚਲਾ ਗਿਆ ਨਾਲ।
ਜਿਹਦੀ ਉਹ ਜ- ਜਿਹੜੀ ਮੌ- ਉਹ- ਉਹਦੀ ਮਤਲਬ ਮੌਕੇ ਤੇ ਹੀ ਡੈਥ ਹੋ ਗਈ ਦੂਜੇ ਤੁਹਾਡੇ?
ਮੌਕੇ ਤੇ ਹੀ ਡੈਥ ਹੋ ਗਈ ਆ, ਉਦੋਂ ਹੀ ਪਤਾ ਲੱਗ ਚੁੱਕਾ ਸੀ।
ਉਹਦਾ ਕੀ ਨਾਂ ਸੀ ਮਰਨ ਵਾਲੇ ਦਾ?
ਉਹਦਾ ਨਾਮ ਜਤਿੰਦਰ ਸਿੰਘ ਹੈ, ਠੀਕ ਹੈ ਜੀ।
ਤੇ ਉਹਦੀ ਮੌਕੇ ਤੇ ਡੈਥ ਹੋ ਗਈ।
ਮੌਕੇ ਤੇ ਹੀ ਡੈਥ ਹੋ ਗਈ ਉਹਦੀ।
ਕੀ ਮੰਗ ਕਰਦੇ ਹੋ ਤੁਸੀਂ ਹੁਣ?
ਮੰਗ ਇਨਸਾਫ ਕਰਾਂਗੇ, ਜਿੱਦਾਂ ਦੇ ਉਹਨਾਂ ਦੇ ਹਾਲਾਤ ਆ, ਇਨਸਾਫ ਮਿਲੇ।
ਗਰੀਬ ਪਰਿਵਾਰ।
ਪਰਿਵਾਰ ਗਰੀਬ, ਸਤਾਈ ਸਾਲ ਦਾ ਮੁੰਡਾ ਸੀ, ਸਤਾਈ ਅਠਾਈ ਸਾਲ ਦਾ। ਇੱਕ ਉਹਦੀ ਚਾਰ ਮਹੀਨਿਆਂ ਦੀ ਬੇਟੀ ਆ ਤੇ ਲੜਕਾ ਹੈ ਉਹਦਾ ਡੇਢ ਕੁ ਸਾਲ ਦਾ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।